ਬਾਹਰ ਹਰ ਕਿਸੇ ਦਾ ਦਿਲ ਕਰਦਾ ਹੈ ਵੀ ਅਸੀਂ ਜਾਈਏ ਚੰਗੇ ਫਿਊਚਰ ਲਈ, ਕਿਉਂਕਿ ਇੱਥੇ ਜੋ ਸਰਕਾਰਾਂ ਦੇ ਹਾਲਾਤ ਨੇ, ਖਾਸ ਕਰਕੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜਿਵੇਂ ਦੇ ਵਾਅਦੇ ਕੀਤੇ ਜਾਂਦੇ ਆ, ਉਹ ਸਰਕਾਰਾਂ ਪੂਰੇ ਨਹੀਂ ਕਰਦੀਆਂ, ਉਹ ਨੌਜਵਾਨ ਫਰਸਟ੍ਰੇਟ ਹੋ ਜਾਂਦੇ ਨੇ। ਤੇ ਜੋ ਅੱਜ ਕੱਲ੍ਹ ਕੰਮ ਚੱਲ ਰਿਹਾ ਹੈ, ਉਹ ਦੇਖਦੇ ਹੋਏ ਨੌਜਵਾਨ ਬਾਹਰ ਨੂੰ ਪਲਾਇਨ ਕਰ ਰਹੇ ਨੇ। Canada ਦੀ ਮੈਂ ਗੱਲ ਕਰਾਂ ਤਾਂ 70% ਜਿਹੜੇ ਆਪਣੇ ਲੋਕ ਨੇ, ਉਹ ਅੱਛੇ ਅਹੁਦਿਆਂ ਤੇ ਨੇ, ਜਿਹੜੇ ਡਾਕਟਰਸ ਕਹਿ ਲਓ, ਇੰਜੀਨੀਅਰਸ ਕਹਿ ਲਓ, ਰੀਅਲ ਸਟੇਟ ਦੇ ਵਿੱਚ ਕਹਿ ਲਓ। ਕੰਮ ਵੀ ਮੈਂ ਕਰਦਾ ਸੀਗਾ 12-13 ਘੰਟੇ ਤੇ ਨਾਲ ਪਾਰਟ ਟਾਈਮ ਕਲਾਸਿਸ ਵੀ ਲਾਉਂਦਾ ਸੀਗਾ। ਉਹ ਉੱਥੇ ਜਿਹੜਾ ਮੇਰਾ ਜਿਹਨੂੰ ਮੈਂ ਅਸਿਸਟ ਕਰ ਰਿਹਾ ਸੀ, ਉਹਨੇ ਮੈਨੂੰ ਉੱਥੇ ਬਰੂਮ ਕਹਿੰਦੇ ਨੇ ਝਾੜੂ ਨੂੰ, ਉਹ ਬਰੂਮ ਫੜਾਤਾ ਝਾੜੂ, ਕਹਿੰਦਾ ਆ ਮਾੜੀ ਜਿਹੀ ਮਾਰ ਦਿਓ। ਮੈਂ ਝਾੜੂ ਐ ਪਰੇ ਸਿੱਟਿਆ, ਮੈਂ ਕਿਹਾ ਵੀ ਅਸੀਂ ਨਹੀਂ ਇਹ ਕੰਮ ਕਰਦੇ। ਉਹ ਫਿਰ ਜਦੋਂ ਘਰੇ ਆਏ, ਉਹਨਾਂ ਨੇ ਮੈਨੂੰ ਸਮਝਾਇਆ ਵੀ ਇੱਥੇ ਬੇਟਾ ਜੀ ਆਪਾਂ ਨਾ ਤਾਂ ਸਰਦਾਰਾਂ ਦੇ ਮੁੰਡੇ ਆ, ਨਾ ਆਪਾਂ ਕਿੱਲਿਆਂ ਵਾਲੇ ਆ, ਇੱਥੇ ਆਪਾਂ ਨੌਕਰ ਆ। ਪੰਜਾਬ ਦੇ ਵਿੱਚ ਜਿਹੜੀ ਜ਼ਮੀਨਾਂ ਦੀ ਕੀਮਤ ਜਿਵੇਂ ਵੱਧ ਰਹੀ ਹੈ, ਵੀ ਆਪਣੀਆਂ ਜ਼ਮੀਨਾਂ ਨੂੰ ਸਾਂਭ ਕੇ ਰੱਖਿਓ, ਉਹ ਵੇਚ ਕੇ ਨਾ ਆਪਾਂ ਬਾਹਰ ਜਾਈਏ। ਜੇ ਕਿਤੇ ਆਪਾਂ ਲੋਨ ਲਿਆ, ਉਹ ਤਾਂ ਆਪਾਂ ਉਤਾਰ ਲਾਂਗੇ। ਬਿਹਾਰ ਦਾ ਬੱਚਾ ਉਹ ਸਿਵਲ ਸਰਵਿਸਿਜ਼ ਦੇ ਵਿੱਚ ਜਾਂ ਪੁਲਿਸ ਸਰਵਿਸਿਜ਼ ਦੇ ਵਿੱਚ ਕੰਪੀਟ ਕਰਕੇ ਅਵਲ ਆ ਕੇ ਉਹ ਆਈਪੀਐਸ, ਆਈਏਐਸ ਬਣ ਸਕਦਾ, ਤੇ ਸਾਡੇ ਪੰਜਾਬ ਦੇ ਬੱਚੇ ਕਿਉਂ ਨਹੀਂ ਬਣ ਸਕਦੇ? ਚੰਗੀਆਂ ਜਿਹੜੀਆਂ ਪੋਜੀਸ਼ਨ ਤੇ ਨਾ ਪਹੁੰਚ ਜਾਣ। ਸੋ ਉਹਦੇ ਤਹਿਤ ਇਹ ਹਊਆ ਜਿਹਾ ਕ੍ਰੀਏਟ ਕਰਕੇ ਤੇ ਪੰਜਾਬ ਦੇ ਵਿੱਚ ਜਿਹੜਾ ਰੁਜ਼ਗਾਰ ਨਾ ਦੇਣਾ, ਇਹ ਸਭ ਇੱਕ ਸੋਚੀ ਸਮਝੀ ਸਾਜ਼ਿਸ਼ ਲੱਗਦੀ ਹੈ। ਆਇਲਸ ਵਾਲਾ, ਇਮੀਗ੍ਰੇਸ਼ਨ ਵਾਲਾ ਠੱਗੀ ਮਾਰ ਲੈਂਦਾ, ਫਿਰ ਆਪਾਂ ਉਧਰ ਨੂੰ ਜਿੱਥੇ ਹੁਣ ਇੰਨਾ ਧਾਮ ਚਾਮ ਚੱਲ ਰਿਹਾ, ਉਹਦੇ 'ਚ ਠੱਗੀਆਂ ਵੀ ਚੱਲਣੀਆਂ ਨੇ। ਤੁਸੀਂ ਕਦੀ ਦੇਖਿਆ ਕੋਈ ਰਿਸ਼ਤੇਦਾਰ ਆਪਣਾ, ਜਿੰਨੇ ਵੀ ਆਪਾਂ ਪੰਜਾਬੀ ਆ, ਜਿਨ੍ਹਾਂ ਦੇ ਰਿਸ਼ਤੇਦਾਰ ਬਾਹਰ ਗਏ ਨੇ, ਵੀ ਉਹ ਫੈਕਟਰੀ ਦੀਆਂ ਫੋਟੋਆਂ ਪਾਉਣ ਵੀ ਮੈਂ ਇੱਥੇ ਕੀ ਕੰਮ ਕਰ ਰਿਹਾ? ਹੁਣ ਆਹ ਜਿਹੜੀਆਂ ਪਿੱਛੇ ਕਹਿ ਰਹੇ ਸੀ ਡੈਥ ਹੋ ਰਹੀਆਂ ਨੇ ਬੱਚਿਆਂ ਦੀਆਂ, ਉਹਦਾ ਵੀ ਇੱਕ ਕਾਰਨ ਹੈ, ਕੋਈ ਦੱਸੇ ਨਾ ਦੱਸੇ। ਬੱਚੇ ਆਪਣੇ ਉੱਥੇ ਜਾ ਕੇ, ਜਵਾਨੀ ਹੁੰਦੀ ਹੈ, ਉਮਰ ਹੁੰਦੀ ਹੈ, ਅਗਲਾ ਕਹਿੰਦਾ ਜੀ ਅਫੀਮ ਟਰਾਈ ਕਰੋ ਥੋੜ੍ਹੀ ਜਿਹੀ। ਹੁਣ ਅਫੀਮ ਦੇ ਉਹਦੇ ਵਿੱਚ ਕੋਈ ਕੈਮੀਕਲ ਪਾਉਂਦੇ ਆ, ਉਹ ਬੱਚੇ ਨੂੰ ਪਤਾ ਨਹੀਂ ਹੁੰਦਾ ਕਿੰਨੀ ਮਾਤਰਾ 'ਚ ਲੈਣਾ, ਕਿੰਨੀ 'ਚ ਨਹੀਂ ਲੈਣਾ। ਉਹ ਖਾਂਦਾ ਤੇ ਉਹ ਜਿਹੜਾ ਤੁਹਾਡਾ ਹਾਰਟ ਹੈ ਜਿਹੜਾ ਬਸਟ ਕਰ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, Nirpakh podcast ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਇੱਕ ਵੱਖਰੇ ਤਰੀਕੇ ਦਾ podcast ਲੈ ਕੇ ਆਏ ਹਾਂ। ਹਮੇਸ਼ਾ ਤੁਸੀਂ ਦੇਖਦੇ ਹੋ ਮੈਂ ਕਿਸੇ ਨਾ ਕਿਸੇ ਕੰਸਲਟੈਂਟ ਦੇ ਨਾਲ ਹੁੰਨਾ ਜਿਹੜੇ ਕਿ ਤੁਹਾਨੂੰ ਵਿਦੇਸ਼ ਭੇਜਣ ਬਾਰੇ ਦੱਸਦੇ ਆ ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਸਕਦੇ ਹੋ। ਪਰ ਅੱਜ ਆਪਾਂ ਇੱਕ ਇਸ ਤਰ੍ਹਾਂ ਦੇ ਨੌਜਵਾਨ ਨਾਲ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਜੋ ਕਿ ਵਿਦੇਸ਼ ਗਿਆ ਤਾਂ ਸੀਗਾ ਬਹੁਤ ਸਮਾਂ ਪਹਿਲਾਂ, ਉੱਥੇ ਕੰਮ ਕਰਕੇ, ਪਰ ਹੁਣ ਇਸ ਟਾਈਮ ਆਪਣੇ ਪੰਜਾਬ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਵਾਪਸ ਆ ਗਿਆ। ਕਿਉਂ ਵਾਪਸ ਆਇਆ? ਹਾਲਾਂਕਿ Canada ਤੋਂ PR ਵੀ ਹੈਗੇ ਨੇ ਭਾਜੀ, ਤੇ ਸਾਰੀਆਂ ਆਪਾਂ ਗੱਲਾਂ ਬਾਤਾਂ ਕਰਾਂਗੇ ਕਿਸ ਤਰ੍ਹਾਂ ਦਾ ਸਫ਼ਰ ਇਹਨਾਂ ਦਾ Canada ਦੇ ਵਿੱਚ ਰਿਹਾ, ਕਿਸ ਤਰ੍ਹਾਂ ਗਏ ਸੀਗੇ, ਕਿੰਨੀ ਉੱਥੇ ਮਿਹਨਤ ਕਰਨੀ ਪੈਂਦੀ ਹੈ ਔਰ ਕਿਸ ਤਰ੍ਹਾਂ ਦੇ ਨਾਲ ਸਰਵਾਈਵ ਕੀਤਾ ਔਰ ਆਖਰਕਾਰ ਪੰਜਾਬ ਲਈ ਪਿਆਰ ਜਾਂ ਪੰਜਾਬ ਦੀ ਇੰਨੀ ਖਿੱਚ ਕਿਹੜੀ ਗੱਲ ਦੀ ਹੋਈ ਕਿ ਇਹ ਵਾਪਸ ਆ ਕੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਰਹਿਣਾ ਸ਼ੁਰੂ ਕਰਤਾ। ਸਾਡੇ ਨਾਲ ਨੇ gaurv sandhu ਜੀ, ਜੋ ਕਿ ਹਲਕਾ sanoor ਦੇ ਵਿੱਚ ਕਾਂਗਰਸ ਨੂੰ ਰੀਪ੍ਰਜੈਂਟ ਵੀ ਕਰਦੇ ਆ ਔਰ ਸਾਬਕਾ ਕਾਂਗਰਸ ਦੇ ਸਪੋਕਸਪਰਸਨ ਵੀ ਰਹੇ ਆ। ਵੱਖ-ਵੱਖ ਚੈਨਲਸ ਤੇ ਹੋਰ ਕਈ ਮਾਧਿਅਮ ਰਾਹੀਂ ਤੁਸੀਂ ਇਹਨਾਂ ਨੂੰ ਹਮੇਸ਼ਾ ਹੀ ਦੇਖਦੇ ਰਹਿੰਦੇ ਹੋ। ਪਰ ਅੱਜ ਆਪਾਂ ਇਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦੇ ਨਾਲ ਇਹ ਵਾਪਸ ਆਏ, ਕਿਵੇਂ Canada ਗਏ, ਹੋਰ ਵੀ ਗੱਲਾਂ ਬਾਤਾਂ ਕਰਦੇ ਆ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੁਲਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੌਕਾ ਦਿੰਦੇ ਹੋ ਆਪਣੇ ਚੈਨਲ ਤੇ।
ਸੰਧੂ ਸਾਹਿਬ, ਸਭ ਤੋਂ ਪਹਿਲਾਂ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਤੁਸੀਂ ਜਦੋਂ Canada ਗਏ ਉਸ ਟਾਈਮ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਕਿਉਂਕਿ ਬਹੁਤ ਟਾਈਮ ਪਹਿਲਾਂ ਗਏ, ਕਿਸ ਤਰ੍ਹਾਂ ਦੇ ਨਾਲ ਬਣਿਆ ਉਸ ਤੋਂ, ਜਿਵੇਂ ਹੁਣ ਅੱਜ ਕੱਲ੍ਹ ਆਈਲੈਟਸ ਹੁੰਦੀ ਹੈ, ਇੰਨੇ ਬੈਂਡ ਹੁੰਦੇ ਆ, ਉਦੋਂ ਕਿਸ ਤਰ੍ਹਾਂ ਦੇ ਨਾਲ ਜਾਇਆ ਜਾਂਦਾ ਸੀ, ਕੀ ਟ੍ਰੈਂਡਿੰਗ ਕੀ ਚੱਲ ਰਿਹਾ ਸੀ ਟ੍ਰੈਂਡ?
ਕੁਲਵਿੰਦਰ ਜੀ, ਮੈਂ 97 ਦੇ ਸਟਾਰਟ ਦੇ ਵਿੱਚ ਬਾਹਰ ਗਿਆ ਅਤੇ ਆਪਣਾ ਪਲੱਸ 2 ਕਰਕੇ ਚੰਡੀਗੜ੍ਹ ਤੋਂ ਅਤੇ PR ਗਿਆ ਸੀ ਪੇਰੈਂਟਸ ਦੇ ਨਾਲ। ਉੱਥੇ ਮਿਹਨਤ ਕੀਤੀ ਆਪਣਾ, ਪਹਿਲੋਂ ਮੈਂ ਉੱਥੋਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ, ਫਾਈਨਾਂਸ ਦੇ ਵਿੱਚ ਡਿਪਲੋਮਾ ਕੀਤਾ। ਉਸ ਤੋਂ ਬਾਅਦ ਆਪਾਂ ਆਪਣੇ ਬਿਜ਼ਨਸ 'ਚ ਪੈ ਗਏ ਟਰੱਕਿੰਗ ਦੇ। ਅਤੇ ਉਹ ਸਮਾਂ ਸੀਗਾ, ਥੋੜ੍ਹੀ ਸਟਰਗਲ ਹੁੰਦੀ ਸੀ, ਪਰ ਮੇਰੇ ਜਿਵੇਂ ਉੱਥੇ ਰਿਸ਼ਤੇਦਾਰ ਹੈਗੇ ਸੀਗੇ ਅਤੇ ਕੰਮਕਾਜ ਦੀ ਉਦੋਂ ਕੋਈ ਇੰਨੀ ਕਮੀ ਨਹੀਂ ਸੀ ਹੁੰਦੀ, ਉੱਥੇ ਜ਼ਰੂਰਤ ਸੀਗੀ ਕੰਮ ਕਰਨ ਵਾਲੇ ਲੋਕਾਂ ਦੀ, ਸੋ ਜੋਬ ਈਜ਼ਲੀ ਮਿਲ ਜਾਂਦੀਆਂ ਸੀ।
ਹੂੰ
ਅਤੇ ਅੱਜ ਦੇ ਸਮੇਂ 'ਚ ਜੋ ਦੌਰ ਹੈ, ਜਿਵੇਂ ਉੱਥੇ ਖੱਜਲ ਖੁਆਰੀ ਹੋ ਰਹੀ ਹੈ, ਇੱਥੋਂ ਹੋੜ ਲੱਗੀ ਹੋਈ ਹੈ ਨੌਜਵਾਨਾਂ 'ਚ, ਨੋ ਡਾਊਟ ਬਾਹਰ ਹਰ ਕਿਸੇ ਦਾ ਦਿਲ ਕਰਦਾ ਵੀ ਅਸੀਂ ਜਾਈਏ ਚੰਗੇ ਫਿਊਚਰ ਲਈ, ਕਿਉਂਕਿ ਇੱਥੇ ਜੋ ਸਰਕਾਰਾਂ ਦੇ ਹਾਲਾਤ ਨੇ, ਖਾਸ ਕਰਕੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ, ਅਤੇ ਉਹ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਇੱਕ ਤਰਸਯੋਗ ਹਾਲਾਤ ਬਣੇ ਹੋਏ ਨੇ ਪੰਜਾਬ ਦੇ।
ਹੂੰ
ਜਿਸ ਤਰ੍ਹਾਂ ਇੱਥੇ ਸਰਕਾਰਾਂ ਵਾਅਦੇ ਕਰ ਦਿੰਦੀਆਂ ਨੇ ਪਰ ਨਾਕਾਮ ਨੇ। ਜੋ ਇਲੈਕਸ਼ਨ ਦੇ ਵਿੱਚ ਅਸੀਂ ਵੀ ਪੋਲੀਟੀਕਲ ਐਸੋਸੀਏਟ ਰਹੇ ਹਾਂ, ਅਤੇ ਜਿਵੇਂ ਦੇ ਵਾਅਦੇ ਕੀਤੇ ਜਾਂਦੇ ਹੈ ਉਹ ਸਰਕਾਰਾਂ ਪੂਰੇ ਨਹੀਂ ਕਰਦੀਆਂ, ਉਹ ਨੌਜਵਾਨ ਫਰਸਟਰੇਟ ਹੋ ਜਾਂਦੇ ਨੇ। ਅਤੇ ਜੋ ਅੱਜ ਕੱਲ੍ਹ ਕੰਮ ਚੱਲ ਰਿਹਾ ਉਹ ਦੇਖਦੇ ਹੋਏ ਨੌਜਵਾਨ ਬਾਹਰ ਨੂੰ ਪਲਾਨ ਕਰ ਰਹੇ ਨੇ ਉੱਥੇ ਚੰਗੇ ਫਿਊਚਰ ਲਈ। ਅਤੇ ਅੱਜ ਕੱਲ੍ਹ ਉਹ ਸਮਾਂ ਨਹੀਂ ਰਹਿ ਗਿਆ ਜੋ ਸਾਡਾ ਸਮਾਂ ਹੁੰਦਾ ਸੀ। ਸਾਡੇ ਸਮੇਂ ਦੇ ਵਿੱਚ ਇੱਥੋਂ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਸੀ ਬਾਹਰ ਜਾਣ ਬਾਰੇ, ਖਾਸ ਕਰਕੇ ਆਪਣੇ ਮਾਲਵੇ ਰੀਜਨ 'ਚੋਂ, ਪਟਿਆਲੇ 'ਚੋਂ, ਬਠਿੰਡੇ ਏਰੀਏ 'ਚੋਂ, ਸੰਗਰੂਰ 'ਚੋਂ, ਕਿਉਂਕਿ ਜਲੰਧਰ ਏਰੀਆ ਸੀਗਾ ਜਿਹੜਾ ਉਹ ਜ਼ਿਆਦਾ NRIs ਲਈ ਜਾਂ ਬਾਹਰ ਜਾਣ ਲਈ ਜਾਣਿਆ ਜਾਂਦਾ ਸੀਗਾ।
ਹੂੰ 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 ਹੂੰ
ਉੱਥੋਂ ਦੇ ਲੋਕ ਤਿੰਨ ਤਿੰਨ ਪੀੜ੍ਹੀਆਂ ਤੋਂ ਬਾਹਰ ਰਹਿ ਰਹੇ ਨੇ ਆਜ਼ਾਦੀ ਤੋਂ ਪਹਿਲੋਂ ਦੇ।
ਹੂੰ
ਅਤੇ ਆਪਣੇ ਜਿਹੜੇ ਮਾਲਵੇ ਦੇ ਵਿੱਚ ਇਹ ਰੁਝਾਨ ਨੇ ਉਹ ਬਹੁਤ ਲੇਟ ਆਏ ਨੇ, ਉਹ 2002-3 ਤੋਂ ਬਾਅਦ ਸ਼ੁਰੂ ਹੋਏ ਨੇ ਆਪਣੇ ਲੋਕ ਉੱਧਰ ਨੂੰ ਜਾਣਾ।
ਹੂੰ
ਅਤੇ ਅਸੀਂ ਜਦੋਂ ਉੱਥੇ ਹੁੰਦੇ ਸੀਗੇ, ਸੋ ਸਾਨੂੰ ਕੋਈ ਕੰਮ ਦੀ ਇੰਨੀ ਦਿੱਕਤ ਨਹੀਂ ਸੀ ਆਉਂਦੀ।
ਆਪਣਾ ਮੈਂ 11 ਸਾਲ ਲਗਾਤਾਰ ਲਾ ਕੇ ਆਇਆ ਉੱਥੇ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਜਦੋਂ ਮੈਂ ਇੱਥੋਂ ਗਿਆ ਸੀਗਾ, ਉਦੋਂ ਹੀ ਮੇਰੇ ਦਿਲ ਦੇ ਵਿੱਚ ਇੱਕ ਇਹ ਸੀਗੀ ਵੀ ਆਪਾਂ ਪੈਸੇ ਕਮਾਉਣ ਉੱਥੇ ਜਾਣਾ ਹੈ, ਆਪਾਂ ਉੱਥੋਂ ਰੁਜ਼ਗਾਰ ਲੈ ਕੇ, ਕਿਉਂਕਿ ਉਦੋਂ ਇੱਥੇ ਇੱਕ ਆਮ ਜ਼ਿਮੀਂਦਾਰ ਹੁੰਦੇ ਸੀ, ਜ਼ਿਮੀਂਦਾਰ ਪਰਿਵਾਰ ਚੋਂ ਸੀਗੇ। ਸੋ ਹਰ ਜ਼ਿਮੀਂਦਾਰ ਨੂੰ ਜਾਂ ਹਰ ਸ਼ਖਸ ਨੂੰ ਹੁੰਦਾ ਵੀ ਸਾਡਾ ਇੱਕ ਬੱਚਾ ਬਾਹਰ ਜਾਏ, ਕਮਾਈ ਕਰੇ। ਅਤੇ ਉਸ ਦੌਰ 'ਚ ਫਿਰ ਜਾ ਕੇ ਆਪਾਂ ਪਰਮਾਤਮਾ ਦੀ ਕਿਰਪਾ ਨਾਲ, ਆਸ਼ੀਰਵਾਦ ਸੀਗਾ ਮਹਾਂਪੁਰਖਾਂ ਦਾ, ਬੜੂ ਸਾਹਿਬ ਵਾਲੇ ਸੰਤਾਂ ਦਾ, ਉੱਥੋਂ ਵੀ ਐਜੂਕੇਸ਼ਨ ਆਪਾਂ ਆਪਣੀ ਜਿਹੜੀ ਸ਼ੁਰੂਆਤ ਐਜੂਕੇਸ਼ਨ ਉੱਥੋਂ ਹਾਸਲ ਕੀਤੀ ਅਤੇ ਚੰਗਾ ਸਮਾਂ ਬਤੀਤ ਹੋਇਆ Canada ਦੇ ਵਿੱਚ।
ਬਿਲਕੁਲ ਸੰਧੂ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਉੱਥੇ ਤੁਸੀਂ ਫਾਈਨਾਂਸ ਦੀ ਸਟੱਡੀ ਕੀਤੀ, ਕਿਸ ਤਰ੍ਹਾਂ ਦੀ ਸਟੱਡੀ ਸੀਗੀ, ਕਿੰਨੀ ਮੁਸ਼ਕਿਲ ਸੀਗੀ, ਜਾਂ ਆਪਾਂ ਇੰਡੀਆ ਦੀ ਸਟੱਡੀ ਤੁਸੀਂ ਅੱਜ ਦੇਖ ਰਹੇ ਹੋ, ਇੱਥੇ ਕਾਫੀ ਸਮੇਂ ਤੋਂ ਰਹਿ ਵੀ ਰਹੇ ਹੋ, ਇੰਡੀਆ ਵਾਪਸ ਆ ਗਏ ਹੋ, ਕੀ ਫਰਕ ਲੱਗਦਾ ਤੁਹਾਨੂੰ Canada ਦੀ ਪੜ੍ਹਾਈ ਦਾ? ਜੇ ਆਪਾਂ ਸਟੱਡੀ ਦੀ ਗੱਲ ਕਰਦੇ ਹਾਂ ਖਾਸ ਤੌਰ 'ਤੇ, Canada ਦੀ ਸਟੱਡੀ ਔਰ ਭਾਰਤ ਦੀ ਸਟੱਡੀ ਜਾਂ ਇੰਡੀਆ ਦੀ ਸਟੱਡੀ ਦੇ ਵਿੱਚ ਕੀ ਫਰਕ ਹੈਗਾ, ਡਿਫਰੈਂਟ ਕੀ ਹੈ?
ਦੇਖੋ, ਜਿਹੜੀ ਪੜ੍ਹਾਈ ਹੈ ਉਹ ਤਾਂ ਜਿਹੜਾ ਬੇਸ ਹੈ ਉਹ ਇੰਡੀਆ ਦਾ ਵਰਲਡ ਵਾਈਡ ਜਾਣਿਆ ਜਾਂਦਾ ਵੀ ਇੰਡੀਆ ਦੇ ਵਿੱਚ ਜਿਹੜੀ ਐਜੂਕੇਸ਼ਨ ਹੈ ਉਹ ਬਹੁਤ ਅੱਛੀ ਹੈ। ਇੱਥੋਂ ਆਪਾਂ ਜੇ ਦੇਖੀਏ ਤਾਂ Canada ਦੀ ਮੈਂ ਗੱਲ ਕਰਾਂ ਤਾਂ 70% ਜਿਹੜੇ ਆਪਣੇ ਲੋਕ ਨੇ ਉਹ ਅੱਛੇ ਅਹੁਦਿਆਂ 'ਤੇ ਨੇ, ਜਿਹੜੇ ਡਾਕਟਰਸ ਕਹਿ ਲਓ, ਇੰਜੀਨੀਅਰਸ ਕਹਿ ਲਓ, ਰੀਅਲ ਸਟੇਟ ਦੇ ਵਿੱਚ ਕਹਿ ਲਓ, ਅਤੇ ਹੋਰ ਵੀ ਜਿਹੜੇ ਖਿੱਤੇ ਨੇ, ਮੋਰਗੇਜ ਬਿਜ਼ਨਸ ਹੈ ਉੱਥੇ, ਜਿਹੜੇ ਆਪਣਾ ਬੈਂਕਿੰਗ ਸੈਕਟਰ ਦੇ ਨਾਲ ਜਿਹੜਾ ਅਟੈਚ ਹੈ। ਸੋ ਆਪਣੇ ਜਿਹੜੀ ਅਰਲੀ ਐਜੂਕੇਸ਼ਨ ਦਿੱਤੀ ਜਾਂਦੀ ਹੈ ਇੱਥੇ, ਉਹ ਬਹੁਤ ਹੀ ਜਿਹੜੀ ਜਿਹਨੂੰ ਕਹਿ ਦਿੰਦੇ ਹਾਂ ਇੱਕ ਸੁਚੱਜੇ ਢੰਗ ਨਾਲ ਦਿੱਤੀ ਜਾਂਦੀ ਹੈ। ਸੋ ਉੱਥੇ ਜਾ ਕੇ ਸਾਨੂੰ ਕੋਈ ਐਸੀ ਦਿੱਕਤ ਨਹੀਂ ਆਉਂਦੀ, ਕਿਉਂਕਿ ਜੋ ਉੱਥੇ ਐਜੂਕੇਸ਼ਨ ਦਾ ਸਿਸਟਮ ਹੈ ਉਹ ਇੱਕ ਪ੍ਰੈਕਟੀਕਲ ਵੇ ਹੈ, ਜਿਹੜਾ ਕਿ ਅੱਜ ਆਪਾਂ ਚਲੋ ਇੰਡੀਆ 'ਚ ਕਿਉਂਕਿ ਲਾਈਫ ਫਾਸਟ ਹੋ ਗਈ, ਇੱਥੇ ਵੀ ਅਪਣਾ ਰਹੇ ਨੇ ਸਕੂਲ ਉਹ ਵਾਲਾ, ਉਹਨੂੰ ਮੌਂਟੈਸਰੀ ਕਲਾਸਿਸ ਕਹਿ ਦਿੰਦੇ ਹਾਂ। ਸੋ ਉਹ ਜਿਹੜਾ ਐਜੂਕੇਸ਼ਨ ਸਿਸਟਮ ਹੈ ਆਪਣਾ ਇੰਡੀਆ ਦਾ, ਉੱਥੇ ਜਾ ਕੇ ਆਪਾਂ ਨੂੰ ਸਗੋਂ ਉਹਦਾ ਫਾਇਦਾ ਹੀ ਹੁੰਦਾ। ਆਪਣੇ ਬੱਚੇ ਉੱਥੇ ਸਕਾਲਰਸ਼ਿਪ ਵੀ ਲੈਂਦੇ ਹੈ, ਅੱਛੇ ਪਰਸੈਂਟੇਜ ਦੇ ਨਾਲ ਪਾਸ ਹੁੰਦੇ ਨੇ, ਨੌਕਰੀ ਲੈਣ 'ਚ ਕੋਈ ਦਿੱਕਤ ਨਹੀਂ ਹੁੰਦੀ। ਸੋ ਉਹ ਜੇ ਆਪਾਂ ਕੰਪੈਰੀਜ਼ਨ ਕਰੀਏ ਐਜੂਕੇਸ਼ਨ ਦਾ, ਤਾਂ ਐਜੂਕੇਸ਼ਨ ਜਿਹੜੀ ਹੈ ਉਹ ਉੱਥੇ ਇੱਥੇ ਵਾਲੀ ਉੱਥੇ ਜਾ ਕੇ ਆਪਣੇ ਬਹੁਤ ਕੰਮ ਆਉਂਦੀ ਹੈ।
ਬਿਲਕੁਲ, ਜਦੋਂ ਸ਼ੁਰੂਆਤੀ ਦੌਰ ਹੁੰਦਾ ਕਿਸੇ ਵੀ ਕੰਮ ਦਾ, ਬੜੀਆਂ ਮੁਸ਼ਕਲਾਂ ਵੀ ਆਉਂਦੀਆਂ ਕੰਮ ਨੂੰ ਲੱਭਣ ਦੇ ਵਿੱਚ। ਜਿਵੇਂ ਅੱਜ ਵੀ ਆਪਾਂ ਦੇਖਦੇ ਹਾਂ Canada ਦੇ ਵਿੱਚ ਕਈ ਵੀਡੀਓ ਆ ਜਾਂਦੀਆਂ ਕਿ ਕੰਮ ਨਹੀਂ ਆ ਰਿਹਾ ਜੇ, ਅਤੇ ਕਿਸ ਤਰ੍ਹਾਂ ਦਾ ਉਸ ਟਾਈਮ ਜਦੋਂ ਸ਼ੁਰੂਆਤੀ ਦੌਰ ਸੀਗਾ ਤੁਹਾਡਾ ਸਟੱਡੀ ਦਾ, ਅਤੇ ਨਾਲ ਦੀ ਨਾਲ ਕੰਮ ਵੀ ਕਰਨਾ ਪੈਂਦਾ ਹੋਣਾ, ਕਿੰਨਾ ਟਾਈਮ ਕੰਮ ਕਰਨਾ ਪੈਂਦਾ ਸੀ ਔਰ ਕੰਮ ਲੱਭਣ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਉੱਥੇ ਆਉਂਦੀਆਂ ਸੀਗੀਆਂ ਖਾਸ ਤੌਰ 'ਤੇ?
ਦੇਖੋ, ਜੇ ਤੇ ਤੁਹਾਡਾ ਕੋਈ ਉੱਥੇ ਸੱਜਣ ਮਿੱਤਰ ਰਿਸ਼ਤੇਦਾਰ ਹੈਗਾ, ਫਿਰ ਇੰਨੀ ਦਿੱਕਤ ਨਹੀਂ ਆਉਂਦੀ, ਅਤੇ ਜੇ ਕੋਈ ਨਹੀਂ ਹੈਗਾ ਫਿਰ ਤੁਹਾਨੂੰ ਪਹਿਲੇ 2, 4, 6 ਮਹੀਨੇ ਕੰਮ ਦੀ ਦਿੱਕਤ ਜ਼ਰੂਰ ਆਉਂਦੀ ਹੈ। ਪਰ ਹਾਂ, ਇਹ ਜ਼ਰੂਰ ਹੈਗਾ ਵੀ ਉਦੋਂ ਸਾਨੂੰ ਕੰਮ ਮਿਲ ਜਾਂਦਾ ਸੀ ਰੂਟੀਨ ਵਾਈਜ਼, ਤੇ ਐਜੂਕੇਸ਼ਨ ਜਿਹੜੀ ਹੈ, ਮੈਂ ਉਹ ਕਿਉਂਕਿ ਮੈਂ ਆਪਣਾ ਪੇਰੈਂਟਸ ਵੀ ਮੇਰੇ 'ਤੇ ਨਿਰਭਰ ਸੀਗੇ, ਨਾਲ ਗਏ ਸੀਗੇ, ਤੇ ਕੰਮ ਵੀ ਮੈਂ ਕਰਦਾ ਸੀਗਾ 12-13 ਘੰਟੇ ਤੇ ਨਾਲ ਪਾਰਟ ਟਾਈਮ ਕਲਾਸਿਸ ਵੀ ਲਾਉਂਦਾ ਸੀਗਾ।
ਹੂੰ ਹੂੰ ਹੂੰ
ਸੋ ਉਸ ਟਾਈਪ ਦੇ ਨਾਲ ਫਿਰ ਮੈਂ ਆਪਣੀ ਐਜੂਕੇਸ਼ਨ ਕੰਪਲੀਟ ਕਰਕੇ ਆਪਣੇ ਬਿਜ਼ਨਸ ਵੱਲ ਹੋ ਗਿਆ। ਫਿਰ ਮੈਂ ਟਰੱਕਿੰਗ ਦੇ ਬਿਜ਼ਨਸ 'ਚ ਜਾ ਕੇ ਟਰਾਂਸਪੋਰਟ ਦਾ ਬਿਜ਼ਨਸ ਨਾਲ ਸ਼ੁਰੂ ਕਰਤਾ ਤੇ ਉਹ ਚਲੋ ਉਸ ਟਾਈਮ ਸਾਨੂੰ ਬਹੁਤ ਵਧੀਆ ਬੈਨੀਫਿਟ ਸੀ ਟਰਾਂਸਪੋਰਟ ਦਾ, ਅੱਛੇ ਜਿਹਨੂੰ ਕਹਿੰਦੇ ਆ ਪੇ ਵਗੈਰਾ ਮਿਲਦੀ ਹੈ, ਅੱਛੀ ਸੈਲਰੀ ਮਿਲਦੀ ਸੀ, ਅੱਛੇ ਜਿਹੜਾ ਕੰਟਰੈਕਟ ਦੇ ਪੈਸੇ ਮਿਲਦੇ।
ਹੂੰ ਹੂੰ ਸ਼ੁਰੂਆਤ 'ਚ ਕੀ ਕੀ ਕੰਮ ਤੁਹਾਨੂੰ ਕਰਨਾ ਪਿਆ ਵੀ ਇਹ ਸ਼ੁਰੂ 'ਚ ਇਹ ਕੰਮ ਕੀਤਾ, ਫਿਰ ਥੋੜ੍ਹਾ ਹੋਰ ਵਧੀਆ ਕੰਮ ਮਿਲਿਆ ਹੋਣਾ, ਜਿਵੇਂ ਆਪਾਂ ਸ਼ੁਰੂਆਤ 'ਚ ਦੇਖਦੇ ਹਾਂ, ਕਿਸ ਕਿਤੇ ਕੀ ਕੀ ਕੰਮ ਕੀਤਾ ਤੁਸੀਂ?
ਦੇਖੋ, ਜਦੋਂ ਆਪਾਂ ਕਿਤੇ ਕੰਮ ਕਰਨ ਜਾਂਦੇ ਹਾਂ, ਨੌਕਰ ਕੀ ਤੇ ਨਖਰਾ ਕੀ।
ਹੂੰ ਹੂੰ
ਹੁਣ ਮੈਂ ਆਪਣੀ ਜੇ ਪਰਸਨਲ ਗੱਲ ਦੱਸਾਂ, ਹੁਣ ਆਪਾਂ ਇੱਥੇ ਹੋਸਟਲਾਂ 'ਚ ਪੜ੍ਹੇ ਸੀਗੇ ਤੇ ਕੰਮ ਆਪਾਂ ਖੇਤੀਬਾੜੀ ਦਾ ਮੈਂ ਹੱਥੀਂ ਕਰਦਾ ਸੀਗਾ ਇੱਥੇ ਵੀ, ਜਦੋਂ ਛੁੱਟੀਆਂ 'ਚ ਘਰੇ ਆਉਂਦਾ ਸੀਗਾ।
ਹੂੰ ਹੂੰ
ਪਰ ਉਹ ਜਿਹੜੀ ਇੱਕ ਜੱਟਵਾਦ ਹੁੰਦਾ ਆਪਣੇ 'ਚ ਹੁੰਦਾ, ਉਹ ਸਾਡਾ ਰਿਸ਼ਤੇਦਾਰ ਸੀਗਾ ਫੈਕਟਰੀ ਦੇ ਵਿੱਚ ਸੁਪਰਵਾਈਜ਼ਰ, ਉਹ ਜਿਹੜੀ ਮਸ਼ੀਨ 'ਤੇ ਮੈਂ ਲੱਗਾ ਹੋਇਆ ਸੀ ਕੰਮ ਕਰਨ, ਕਿਸੇ ਨੂੰ ਅਸਿਸਟ ਕਰ ਰਿਹਾ ਸੀਗਾ।
ਹੂੰ ਹੂੰ ਹੂੰ
ਹੁਣ ਉੱਥੇ ਇਹ ਹੈ ਵੀ ਤੁਸੀਂ ਆਪਣੀ ਮਸ਼ੀਨ ਆਪ ਹੀ ਝਾੜੂ ਮਾਰ ਕੇ ਸਾਫ਼ ਕਰਨੀ ਹੈ ਜਾਂ ਉਹਦਾ ਆਲਾ ਦੁਆਲਾ ਆਪ ਹੀ ਸਾਫ਼ ਕਰਨਾ ਹੈ।
ਹੂੰ ਹੂੰ
ਉਹ ਉੱਥੇ ਜਿਹੜਾ ਮੇਰਾ ਜਿਹਨੂੰ ਮੈਂ ਅਸਿਸਟ ਕਰ ਰਿਹਾ ਸੀ, ਉਹਨੇ ਮੈਨੂੰ ਉੱਥੇ ਬਰੂਮ ਕਹਿੰਦੇ ਨੇ ਝਾੜੂ ਨੂੰ, ਉਹ ਬਰੂਮ ਫੜਾਤਾ ਝਾੜੂ, ਕਹਿੰਦਾ ਆਹ ਮਾੜੀ ਜਿਹੀ ਮਾਰ ਦਿਓ।
ਹੂੰ ਹੂੰ
ਮੈਂ ਝਾੜੂ ਐਂ ਪਰੇ ਸਿੱਟਿਆ, ਮੈਂ ਕਿਹਾ ਵੀ ਅਸੀਂ ਨਹੀਂ ਇਹ ਕੰਮ ਕਰਦੇ, ਵੀ ਉਹ ਆਪਣੇ 'ਚ ਅੰਦਰ ਉਹ ਸੀਗਾ।
ਹੂੰ ਹੂੰ
ਉਹ ਫਿਰ ਜਿਹੜੇ ਮੇਰੇ ਰਿਸ਼ਤੇਦਾਰ ਸੁਪਰਵਾਈਜ਼ਰ ਸੀਗੇ, ਉਹ ਆਫਿਸ 'ਚੋਂ ਦੇਖ ਕੇ ਉੱਠ ਕੇ ਆ ਗਏ।
ਹੂੰ
ਉਹ ਕਹਿੰਦੇ ਵੀ ਲੈ ਕਾਕਾ, ਜੇ ਤੂੰ ਨਹੀਂ ਮਾਰ ਸਕਦਾ, ਉਹ ਆਪ ਮਾਰਨ ਲੱਗ ਗਏ ਝਾੜੂ।
ਹੂੰ
ਕਿਉਂਕਿ ਉੱਥੇ ਕਲਚਰ ਹੈ ਵੀ ਆਪਾਂ ਜਿੱਥੇ ਕੰਮ ਕਰਦੇ ਹਾਂ ਉਹਦਾ ਆਲਾ ਦੁਆਲਾ ਤੁਸੀਂ ਆਪ ਸਾਫ਼ ਰੱਖਣਾ।
ਬਿਲਕੁਲ ਹੂੰ
ਉਹ ਫਿਰ ਜਦੋਂ ਘਰੇ ਆਏ, ਉਹਨਾਂ ਨੇ ਮੈਨੂੰ ਸਮਝਾਇਆ ਵੀ ਇੱਥੇ ਬੇਟਾ ਜੀ ਆਪਾਂ ਨਾ ਤਾਂ ਸਰਦਾਰਾਂ ਦੇ ਮੁੰਡੇ ਹਾਂ, ਨਾ ਆਪਾਂ ਕਿੱਲਿਆਂ ਵਾਲੇ ਹਾਂ, ਇੱਥੇ ਆਪਾਂ ਨੌਕਰ ਹਾਂ, ਆਪਾਂ ਇੱਥੋਂ ਹੀ ਰੋਜੀ ਰੋਟੀ ਲੈਣੀ।
ਹੂੰ ਹੂੰ
ਜੇ ਆਪਾਂ ਜਿਹੜੀ ਆਪਾਂ ਮਸ਼ੀਨ 'ਤੇ ਜਾਂ ਜਿਹੜੇ ਘਰ 'ਚ ਜਿਹਨੂੰ ਫੈਕਟਰੀ ਨੂੰ ਆਪਾਂ ਇੱਕ ਕੰਮ ਵਾਲਾ ਘਰ ਕਹਿੰਦੇ ਹਾਂ, ਵੀ ਜੇ ਆਪਾਂ ਇਹਨੂੰ ਨਹੀਂ ਸਾਫ਼ ਰੱਖਾਂਗੇ ਫਿਰ ਉਹ ਕੰਮ 'ਚ ਬਰਕਤ ਕਿੱਥੋਂ ਪਏਗੀ।
ਹੂੰ ਹੂੰ
ਉਹ ਗੱਲ ਮੈਂ ਅੱਜ ਦੀ ਪੱਲੇ ਬੰਨੀ ਹੋਈ ਹੈ ਅਤੇ ਆਪਾਂ ਉਦੋਂ ਬਾਅਦ ਲਾਈਨ 'ਤੇ ਆ ਕੇ ਉਹ ਸਾਰੇ ਕੰਮ ਆਪਾਂ ਉੱਥੇ ਕੀਤੇ ਹੈ।
ਹੂੰ ਕਿੰਨਾ ਸਮਾਂ ਤੁਸੀਂ ਉੱਥੇ ਬਤੀਤ ਕੀਤਾ ਔਰ ਉਸ ਤੋਂ ਬਾਅਦ ਕੀ PR ਹੋ ਕੇ ਤੁਸੀਂ ਵਾਪਸ ਮੁੜੇ ਜਾਂ ਕਿੱਦਾਂ?
ਹਾਂ, ਮੈਂ 11 ਸਾਲ ਲਾ ਕੇ ਆਇਆ।
ਅੱਛਾ ਜੀ।
ਉਸ ਤੋਂ ਬਾਅਦ ਥੋੜ੍ਹਾ ਜਿਹਾ ਇੱਧਰ ਖਿੱਚ ਸੀਗੀ ਅਤੇ ਸੋਸ਼ਲ ਮੈਂ ਜ਼ਿਆਦਾ ਬਲੀਵ ਕਰਦਾ, ਸੋਸ਼ਲੀ ਰਹਿਣਾ, ਉੱਥੇ ਸੋਸ਼ਲ ਲਾਈਫ ਬਹੁਤ ਘੱਟ ਹੈ।
ਹੂੰ ਹੂੰ ਹੂੰ
ਫਿਰ ਇੱਥੇ ਮੈਂ ਆਇਆ ਸੀ, ਜਦੋਂ ਇੱਥੇ ਦੇਖਿਆ ਤਾਂ ਸੋਚਿਆ ਵੀ ਹੁਣ ਇੱਥੇ ਵੀ ਜਿੱਦਾਂ ਕੰਮ ਕਾਜ ਠੀਕ ਸੀਗੇ, ਤਾਂ ਸੋਚਿਆ ਇੱਥੇ ਇਨਵੈਸਟਮੈਂਟ ਕੀਤੀ ਜਾਏ ਲਿਆ ਕੇ, ਫਿਰ ਉੱਥੋਂ ਜੋ ਕਮਾਈ ਕੀਤੀ ਸੀ ਇੱਥੇ ਇਨਵੈਸਟ ਕਰਤਾ।
ਹੂੰ ਹੂੰ ਬਿਲਕੁਲ, ਜਿਵੇਂ ਆਪਾਂ ਦੇਖਦੇ ਹਾਂ ਅੱਜ ਦੇ ਦੌਰ ਦੇ ਵਿੱਚ ਬਹੁਤ ਹੀ ਹੋੜ ਵੀ ਲੱਗੀ ਹੋਈ ਹੈ। ਹਰੇਕ ਜਿਹੜਾ ਸਟੂਡੈਂਟ ਹੈ ਪਲੱਸ 2 ਤੋਂ ਬਾਅਦ ਲਗਾਤਾਰ ਬਾਹਰ ਜਾਣ ਦੀ ਹੀ ਸੋਚਦਾ ਔਰ ਸ਼ਾਇਦ ਹਮੇਸ਼ਾ ਇਹ ਵੀ ਖਾਸ ਤੌਰ 'ਤੇ ਕਿਹਾ ਜਾਂਦਾ ਵੀ ਕਦੇ ਕੋਈ ਵਾਪਸ Canada ਤੋਂ ਨਹੀਂ ਆਉਂਦਾ, ਜਿਹੜਾ ਚਲਾ ਜਾਂਦਾ ਉੱਥੇ ਦੇ ਰੁਝੇਵਿਆਂ ਦੇ ਵਿੱਚ ਇੰਨਾ ਰੁੱਝ ਜਾਂਦਾ, ਅੱਗੇ ਪਹਿਲਾਂ ਕੰਮ ਕਾਰ ਕਰਦਾ, ਕੰਮ ਸੈੱਟ ਕਰਦਾ, ਫਿਰ ਮੈਰਿਜ ਲਾਈਫ ਦੇ ਵਿੱਚ ਜਾਂ ਹੋਰ ਅੱਗੇ ਬਿਜ਼ਨਸ ਨੂੰ ਸੈੱਟ ਕਰਦਾ ਕਰਦਾ ਕਿ ਪੂਰੀ ਜ਼ਿੰਦਗੀ ਉਹਦੀ ਉੱਥੇ ਨਿਕਲ ਜਾਂਦੀ ਹੈ। ਪਰ ਤੁਸੀਂ ਕਿਸ ਤਰ੍ਹਾਂ ਦਾ ਸੀਗਾ ਇਹ ਡਿਸੀਜਨ ਲੈਣਾ ਕਿ ਮੈਂ ਵਾਪਸ ਆਪਣੇ ਪੰਜਾਬ ਦੇ ਵਿੱਚ ਆਪਣੀ ਧਰਤੀ ਦੇ ਉੱਤੇ ਜਾਣਾ?
ਦੇਖੋ, ਡਿਸੀਜ਼ਨ ਤਾਂ ਥੋੜ੍ਹਾ ਜਿਹਾ ਔਖਾ ਸੀਗਾ।
ਹੂੰ
ਆਪਾਂ ਇੱਕ ਜਗ੍ਹਾ ਤੋਂ ਆਪਣਾ ਕਿੱਲਾ ਪੱਟ ਕੇ ਜਿੱਥੇ ਪੂਰੇ ਸੈਟਲ ਹਾਂ ਤੇ ਫਿਰ ਆਪਾਂ ਕਿਤੇ ਹੋਰ ਜਗ੍ਹਾ ਤੇ ਸੈਟਲ ਹੋਣਾ। ਪਰ ਇੱਥੇ ਸਾਡਾ ਪਰਿਵਾਰ ਇਸ ਤਰ੍ਹਾਂ ਸੀਗਾ, ਜੁਆਇੰਟ ਫੈਮਿਲੀ, ਤੇ ਨਾਲ ਜਿੰਨੇ ਆਪਣੇ ਭੈਣ ਭਰਾ, ਕੋਈ ਮਾਮੇ ਭੂਆ ਦੇ ਮੁੰਡੇ, ਉਹ ਇੱਥੇ ਅੱਛੇ ਕੰਮਕਾਜ ਸੀਗੇ, ਤਾਂ ਮੈਨੂੰ ਕੋਈ ਇੰਨੀ ਦਿੱਕਤ ਨਹੀਂ ਆਈ। ਇੱਥੇ ਨਾਲ ਆ ਕੇ ਅਸੀਂ ਉਹਨਾਂ ਦੇ ਨਾਲ ਹੀ ਮੈਂ ਆਪਣਾ ਕੰਮਕਾਜ ਤੋਰ ਲਿਆ। ਦੂਜੀ ਗੱਲ ਇਹ ਹੈ, ਜਿਹੜੇ ਅੱਜ ਕੱਲ੍ਹ ਆਪਣੇ ਬੱਚੇ ਬਾਹਰ ਜਾ ਰਹੇ ਨੇ, ਜਿਹੜੀ ਮੇਨ ਆਪਾਂ ਗੱਲ ਕਰਨੀ ਚਾਹਾਂਗਾ ਮੈਂ ਆਪਣੇ ਸਰੋਤਿਆਂ ਦੇ ਨਾਲ ਵੀ, ਆਪਾਂ ਇਹ ਰੁਝਾਨ ਬਣਾਇਆ ਹੋਇਆ ਵੀ 2 ਕਿੱਲੇ ਵੇਚੋ ਤੇ ਬਾਹਰ ਜਾਓ। ਜਿਨ੍ਹਾਂ ਦਾ ਸਰਦਾ ਹੈ ਜਾਂ ਜਿਨ੍ਹਾਂ ਨੂੰ ਲੋਨ ਮਿਲ ਸਕਦਾ ਹੈ, ਉਹਨਾਂ ਨੂੰ ਇਹ ਗੁਜ਼ਾਰਿਸ਼ ਜ਼ਰੂਰ ਕਰਾਂਗੇ ਵੀ ਪੰਜਾਬ ਦੇ ਵਿੱਚ ਜਿਹੜੀ ਜ਼ਮੀਨਾਂ ਦੀ ਕੀਮਤ ਜਿਵੇਂ ਵੱਧ ਰਹੀ ਹੈ, ਵੀ ਆਪਣੀਆਂ ਜ਼ਮੀਨਾਂ ਨੂੰ ਸਾਂਭ ਕੇ ਰੱਖਿਓ, ਉਹ ਵੇਚ ਕੇ ਨਾ ਆਪਾਂ ਬਾਹਰ ਜਾਈਏ। ਜੇ ਕਿਤੇ ਆਪਾਂ ਲੋਨ ਲਿਆ ਉਹ ਤਾਂ ਆਪਾਂ ਉਤਾਰ ਲਾਂਗੇ, ਬਾਹਰ ਜਾ ਕੇ ਸਖਤ ਮਿਹਨਤ ਕਰੋ ਤੇ ਉਹ ਉਤਾਰ ਲਓ। ਹਰ ਕਿਸੇ ਮਤਲਬ ਬੱਚੇ ਦਾ ਜੀਅ ਕਰਦਾ ਹੁੰਦਾ ਵੀ ਇੱਕ ਕਰੇਜ਼ ਬਣਿਆ ਹੋਇਆ ਬਾਹਰ ਦਾ, ਕੋਈ ਮਾੜੀ ਗੱਲ ਨਹੀਂ, ਜਾਓ, ਪਰ ਆਪਣਾ ਵਾਪਸੀ ਦਾ ਜ਼ਰੂਰ ਰੱਖੋ ਵੀ ਅਸੀਂ ਕਮਾਈ ਕਰਕੇ ਵਾਪਸ ਜਾਣਾ ਹੈ।
ਪਰ ਆਪਾਂ ਦੇਖਦੇ ਹਾਂ ਜ਼ਿਆਦਾਤਰ ਇਹ ਸੋਚ ਕੇ ਨਹੀਂ ਜਾਂਦੇ ਕਿ ਵਾਪਸ ਆਉਣਾ, ਇਹੀ ਹੁੰਦਾ ਵੀ ਪਹਿਲਾਂ ਉੱਥੇ PR ਹੋ ਜਾਵੇ, ਉੱਥੇ ਸੈੱਟ ਹੋ ਜਾਵਾਂਗੇ। ਉਸ ਤੋਂ ਪਿੱਛੋਂ ਮੁਲਕਾਂ ਨੇ, ਜਿਵੇਂ ਆਪਾਂ ਅਲੱਗ-ਅਲੱਗ ਮੁਲਕਾਂ ਦੀ ਗੱਲ ਕਰਦੇ ਹਾਂ, ਉਹਨਾਂ ਵੀ ਸਿਸਟਮ ਇਸ ਤਰ੍ਹਾਂ ਦਾ ਬਣਾ ਲਿਆ ਕਿ ਪਹਿਲਾਂ ਤੁਸੀਂ ਆਪਣੇ ਜੇ ਤੁਹਾਡਾ ਪਤੀ ਪਤਨੀ ਜਾਂ ਕੋਈ ਸਪਾਊਸ ਹੈਗਾ ਉਹਨੂੰ ਬੁਲਾ ਲਓ, ਫਿਰ ਤੁਸੀਂ ਆਪਣੇ ਮਾਤਾ ਪਿਤਾ ਨੂੰ ਵੀ ਬੁਲਾ ਲਓ, ਫਿਰ ਕੋਈ ਭਾਈ ਭੈਣ ਹੈਗਾ ਉਹਨਾਂ ਨੂੰ ਵੀ ਹੁਣ ਵੀਜ਼ੇ ਮਿਲਣ ਲੱਗ ਗਿਆ ਕਿ ਜਿਹੜਾ ਸਾਰਾ ਪੈਸਾ ਹੈ ਕਿਤੇ ਨਾ ਕਿਤੇ ਪੂਰਾ Canada 'ਚ ਹੀ ਜਾਂ ਕਿਸੇ ਵੀ ਮੁਲਕ ਦੇ ਵਿੱਚ ਹੀ ਰਵੇ, ਉਹ ਵਾਪਸ ਇੰਡੀਆ ਦੇ ਵਿੱਚ ਨਾ ਆਵੇ।
ਬਿਲਕੁਲ, ਇਹ ਤਾਂ ਦੇਖੋ ਸਰਕਾਰਾਂ ਦੀ ਪਾਲਿਸੀ ਹੁੰਦੀ ਹੈ। ਹੁਣ ਇੱਥੇ ਹੁਣ ਆਈਲਟਸ ਹੈ ਜਿਹੜੀ, ਕੋਈ ਉਹ ਏਡੀ ਵੱਡੀ ਐਜੂਕੇਸ਼ਨ ਨਹੀਂ ਹੈਗੀ। ਹੁਣ ਮੈਂ ਪਿੱਛੇ ਅਸੀਂ ਦੇਖ ਰਹੇ ਸੀ ਆ ਕਾਫੀ ਨੌਜਵਾਨ ਨੇ ਸਾਡੇ ਉਹ ਲੱਗੇ ਹੋਏ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਨੇ, ਉਹਨਾਂ ਨੇ ਇੱਕ ਰੌਲਾ ਪਾਇਆ ਹੋਇਆ ਹੈ ਜੀ ਆਈਲਟਸ ਸੈਂਟਰਾਂ ਨੇ ਆ ਕਰਤਾ, ਫਲਾਣੇ ਬਾਹਰੋਂ ਆ ਕੇ ਇੱਥੇ IPS IAS ਲੱਗੇ ਹੋਏ ਨੇ, ਕੋਈ ਬਿਹਾਰ ਤੋਂ, ਕੋਈ ਯੂਪੀ ਕੇਡਰ ਦੇ, ਕੋਈ ਬਿਹਾਰ ਦੇ। ਆਪਾਂ ਉਹਨਾਂ ਆਪਣੇ ਜਿਹੜੇ ਇੱਥੇ ਬੱਚੇ ਨੇ, ਉਹ ਸੋਸ਼ਲ ਐਕਟਿਵਿਸਟ ਜਿਹੜੇ ਅੱਜ ਬਣੇ ਨੇ ਜਾਂ ਸੋਸ਼ਲ ਮੀਡੀਆ ਨੂੰ ਲੀਡ ਕਰ ਰਹੇ ਨੇ, ਨੌਜਵਾਨਾਂ ਦੇ ਜਿਹੜੇ ਜਿਨ੍ਹਾਂ ਨੂੰ ਕਹਿੰਦੇ ਆਪਾਂ ਸਰਪ੍ਰਸਤ ਬਣੇ ਹੋਏ ਨੇ, ਉਹ ਨੌਜਵਾਨਾਂ ਨੂੰ ਇਹ ਗੱਲ ਵੱਲ ਨਹੀਂ ਲੈ ਕੇ ਜਾਂਦੇ ਵੀ ਭਾਈ ਤੁਸੀਂ ਇੱਥੇ ਪਲੱਸ 2 ਤੋਂ ਗ੍ਰੈਜੂਏਸ਼ਨ ਤੋਂ ਬਾਅਦ IAS IPS ਦੀ ਤਿਆਰੀ ਕਰੋ। ਜੇ ਬਿਹਾਰ ਦਾ ਬੱਚਾ ਉਹ ਸਿਵਲ ਸਰਵਿਸਿਜ਼ ਦੇ ਵਿੱਚ ਜਾਂ ਪੁਲਿਸ ਸਰਵਿਸਿਜ਼ ਦੇ ਵਿੱਚ ਕੰਪੀਟ ਕਰਕੇ ਅਵਲ ਆ ਕੇ ਉਹ IPS IAS ਬਣ ਸਕਦਾ, ਤੇ ਸਾਡੇ ਪੰਜਾਬ ਦੇ ਬੱਚੇ ਕਿਉਂ ਨਹੀਂ ਬਣ ਸਕਦੇ? ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਆਪਾਂ ਨੂੰ ਉੱਥੇ ਕੀ ਰੱਖਿਆ ਜਾ ਰਿਹਾ ਹੈ ਵੀ ਆਪਣੇ ਪੰਜਾਬ ਦੇ ਬੱਚੇ ਉਹਨਾਂ ਨੂੰ ਐਕਸਪੋਜ਼ਰ ਨਾ ਹੋਏ, ਉਹ ਚੰਗੀਆਂ ਸੀਟਾਂ ਤੇ ਜਿਹੜੀਆਂ ਆਪਣੀਆਂ ਸਿਵਲ ਸਰਵਿਸਿਜ਼ ਦੀਆਂ ਸੀਟਾਂ ਨੇ, ਚਾਹੇ ਉਹ DC ਨੇ, IAS ਜਾਂ ਆਪਣਾ PCS ਨੇ ਜਾਂ IPS ਨੇ ਜਾਂ PPS ਨੇ ਜਾਂ ਹੋਰ ਜਿਹੜੇ ਆਪਣੇ ਬੈਂਕਿੰਗ ਸੈਕਟਰ ਦੀਆਂ ਜੌਬਸ ਨੇ, ਵੀ ਉਹਨਾਂ ਤੇ ਚੰਗੀਆਂ ਜਿਹੜੀਆਂ ਪੋਜੀਸ਼ਨ ਤੇ ਨਾ ਪਹੁੰਚ ਜਾਣ। ਸੋ ਉਹਦੇ ਤਹਿਤ ਇਹ ਹਊਆ ਜਿਹਾ ਕ੍ਰੀਏਟ ਕਰਕੇ ਤੇ ਪੰਜਾਬ ਦੇ ਵਿੱਚ ਜਿਹੜਾ ਰੁਜ਼ਗਾਰ ਨਾ ਦੇਣਾ, ਇਹ ਸਭ ਇੱਕ ਸੋਚੀ ਸਮਝੀ ਜਿਹੀ ਸਾਜ਼ਿਸ਼ ਲੱਗਦੀ ਹੈ। ਤੇ ਜਿਹੜੇ ਸੋਸ਼ਲ ਐਕਟਿਵਿਸਟ ਨੇ ਉਹ ਵੀ ਬੱਚਿਆਂ ਨੂੰ ਇਸ ਗੱਲ ਵੱਲ ਮੋਟੀਵੇਟ ਨਹੀਂ ਕਰਦੇ ਵੀ ਤੁਸੀਂ ਇੱਥੇ ਪੜ੍ਹੋ, ਤੇ ਪੜ੍ਹ ਕੇ ਚੰਗੀ ਐਜੂਕੇਸ਼ਨ ਪ੍ਰਾਪਤ ਕਰੋ। ਜਿੰਨੀ ਮਿਹਨਤ ਆਪਾਂ ਦੇਖੋ ਇੱਕ ਆਇਲਸ ਦਾ ਟੈਸਟ ਪਾਸ ਕਰਨ ਦੀ ਲਾ ਦਿੰਦੇ ਆ, ਸੋਚਦੇ ਆ, ਤੇ ਜੇ ਥੋੜ੍ਹਾ ਜਿਹਾ ਉਹਦੇ ਤੋਂ ਜ਼ਿਆਦਾ ਸੋਚ ਲਓ ਤੇ ਤੁਸੀਂ ਦੂਜੇ ਟੈਸਟ ਵੀ ਕਲੀਅਰ ਕਰ ਸਕਦੇ ਹੋ, ਇੱਥੇ ਚੰਗੀਆਂ ਜੌਬਸ ਲੈ ਸਕਦੇ ਹੋ, ਮੈਰਿਟ 'ਚ ਆ ਸਕਦੇ ਹੋ। ਸੋ ਬੱਚਿਆਂ ਨੂੰ ਉਹ ਉੱਧਰ ਨੂੰ ਤੋਰਨ ਦੀ ਲੋੜ ਹੈ, ਪਰ ਆਪਾਂ ਉਹਦੇ ਉਲਟ ਤੋਰ ਰਹੇ ਹਾਂ। ਫਿਰ ਜੇ ਕੋਈ ਆਇਲਸ ਵਾਲਾ, ਇਮੀਗ੍ਰੇਸ਼ਨ ਵਾਲਾ ਠੱਗੀ ਮਾਰ ਲੈਂਦਾ, ਫਿਰ ਆਪਾਂ ਉੱਧਰ ਨੂੰ ਜਿੱਥੇ ਹੁਣ ਇੰਨਾ ਧਾਮ ਚਾਮ ਚੱਲ ਰਿਹਾ, ਉਹਦੇ 'ਚ ਠੱਗੀਆਂ ਵੀ ਚੱਲਣੀਆਂ ਨੇ, ਕਿੱਥੇ ਕਿੱਥੇ ਕੰਟਰੋਲ ਕਰ ਲੋਗੇ? ਸੋ ਬੱਚਿਆਂ ਨੂੰ ਪਹਿਲਾਂ ਹੀ ਅਵੇਅਰ ਕਰੋ। ਰਾਈਟ ਆਫਟਰ 10th, 10ਵੀਂ ਤੋਂ ਬਾਅਦ ਤੁਸੀਂ ਬੱਚਿਆਂ ਨੂੰ ਐਜੂਕੇਸ਼ਨ ਦੇ ਲਈ ਅਵੇਅਰ ਕਰੋ। ਆਪਣੇ ਜਿਹੜੇ ਮਾਪੇ ਨੇ ਜਾਂ ਆਪਣੇ ਜ਼ਿਮੀਂਦਾਰ ਲੋਕ ਨੇ, ਖਾਸ ਕਰ ਪੰਜਾਬ ਦੇ, ਉਹ ਇਹ ਚੀਜ਼ ਸੋਚਦੇ ਹੀ ਨਹੀਂਗੇ, ਕਿਉਂਕਿ ਰਿਸ਼ਤੇਦਾਰ ਬਾਹਰ ਗਿਆ ਹੁੰਦਾ, ਉੱਥੋਂ ਰਿਸ਼ਤੇਦਾਰ ਚੰਗੀਆਂ ਫੋਟੋਆਂ ਪਾ ਦਿੰਦਾ, ਠੀਕ ਹੈ ਨਾ? ਉਹ ਫੋਟੋਆਂ ਪਾਏਗਾ ਨਾਇਗਰਾ ਫਾਲ ਦੀਆਂ, CN tower ਦੀਆਂ, ਵਿਕਟੋਰੀਆ ਦੀਆਂ, ਆਪਣਾ ਲੇਕ ਦੀਆਂ, ਉਹ ਫੈਕਟਰੀ ਦੀਆਂ ਫੋਟੋਆਂ ਤੇ ਪਾਉਂਦਾ ਨਹੀਂ।
ਬਿਲਕੁਲ।
ਵੀ ਮੈਂ ਫੈਕਟਰੀ 'ਚ ਕੰਮ ਵੀ ਕਰਦਾ ਤਾਂ ਉੱਥੇ ਫੋਟੋਆਂ ਖਿਚਾਉਣਾ ਜਾ ਕੇ ਜਦੋਂ ਵਿਹਲਾ ਹੁੰਨਾ। ਤੁਸੀਂ ਕਦੀ ਦੇਖਿਆ ਕੋਈ ਰਿਸ਼ਤੇਦਾਰ ਆਪਣਾ, ਜਿੰਨੇ ਵੀ ਆਪਾਂ ਪੰਜਾਬੀ ਆ, ਜਿਨ੍ਹਾਂ ਦੇ ਰਿਸ਼ਤੇਦਾਰ ਬਾਹਰ ਗਏ ਨੇ, ਵੀ ਉਹ ਫੈਕਟਰੀ ਦੀਆਂ ਫੋਟੋਆਂ ਪਾਉਣ ਵੀ ਮੈਂ ਇੱਥੇ ਕੀ ਕੰਮ ਕਰ ਰਿਹਾ? ਜਾਂ ਜਿਹੜੇ ਰੁਜ਼ਗਾਰ ਤੇ ਮੈਕਡੋਨਲਡ ਤੇ ਜੌਬ ਕਰਦੇ ਆ, ਟਿਮ ਹਾਰਟਨ ਤੇ ਕਰਦੇ ਆ, ਡਰਾਈਵਿੰਗ ਕਰਦੇ ਆ, ਜੇ ਥੋੜ੍ਹਾ ਡਰਾਈਵਿੰਗ ਨੂੰ ਵਧੀਆ ਕਿੱਤਾ ਮੰਨਿਆ ਜਾਂਦਾ, ਮੁੰਡੇ ਟਰੱਕਾਂ ਦੀਆਂ ਫੋਟੋਆਂ ਪਾਉਂਦੇ ਨੇ, ਉਹ ਤਾਂ ਨਹੀਂ ਪਾਉਂਦੇ, ਉਹ ਸਿਰਫ ਐਸ਼ ਪ੍ਰਸਤੀ ਦੀਆਂ ਪਾਉਂਦੇ ਨੇ।
ਮੰਨ ਲਓ ਤੁਸੀਂ ਸੰਧੂ ਸਾਹਿਬ ਇੱਥੇ ਹੁਣ ਇੰਡੀਆ 'ਚ ਵੀ ਚਲੋ ਤੁਸੀਂ ਵਧੀਆ ਲਾਈਫ ਹੁਣ ਕਾਫੀ ਸਾਲ ਤੁਸੀਂ ਗੁਜ਼ਾਰ ਚੁੱਕੇ ਹੋ, ਉੱਥੇ ਵੀ ਰਹੇ ਹੋ, ਕੀ ਫਰਕ ਲੱਗਦਾ ਜੇ ਆਪਾਂ ਮਿਹਨਤ ਨੂੰ ਲੈ ਕੇ ਕਰਦੇ ਹਾਂ ਵੀ ਉੱਧਰ ਕਿੰਨੇ ਸੀਰੀਅਸ ਹੈਗੇ ਆ ਹਰ ਬੰਦਾ ਕੰਮ ਨੂੰ ਲੈ ਕੇ, ਔਰ ਇੱਧਰ ਕਿੰਨਾ ਕੁ ਹੈ ਵੀ ਜਿਵੇਂ ਪਲੱਸ 2 ਤੋਂ ਬਾਅਦ ਤਾਂ ਆਪਾਂ ਦੇਖਦੇ ਹਾਂ ਕਈ ਵਾਰੀ ਮੁੰਡੇ ਫ੍ਰੀ ਤੁਰੇ ਫਿਰਦੇ ਆ 2-2 ਸਾਲ, ਜਾਂ ਉਸ ਤੋਂ ਬਾਅਦ ਕੋਈ ਡਿਗਰੀ ਕਰਨ ਲੱਗ ਗਿਆ, ਕੋਈ ਗ੍ਰੈਜੂਏਸ਼ਨ ਕਰਦਾ ਜਾਂ ਕੋਈ ਇੰਜੀਨੀਅਰਿੰਗ ਕਰਦਾ, ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਫਿਰ ਫ੍ਰੀ ਰਹਿ ਜਾਂਦੇ ਆ, ਜਾਂ ਸਟੱਡੀ ਤੋਂ ਬਾਅਦ ਜੇ 2-4 ਘੰਟੇ ਪੜ੍ਹਨਾ ਹੈ ਤਾਂ ਉਸ ਤੋਂ ਬਾਅਦ ਪੂਰਾ 24 ਘੰਟੇ ਜੋ ਬਾਕੀ 5-7 ਘੰਟੇ ਪੜ੍ਹਨ ਤੋਂ ਬਾਅਦ ਪੂਰਾ ਟਾਈਮ ਵਿਹਲੇ ਹੈ, ਕੀ ਉੱਧਰ ਵੀ ਇਸ ਤਰ੍ਹਾਂ ਦਾ ਮਾਹੌਲ ਹੈਗਾ?
ਨਹੀਂ, ਉੱਧਰ ਮਾਹੌਲ ਅੱਜ ਕੱਲ੍ਹ ਦੇ ਦੌਰ 'ਚ ਹੈਗਾ, ਕਿਉਂਕਿ ਅੱਜ ਕੱਲ੍ਹ ਉੱਥੇ ਜੌਬਸ ਨਹੀਂ ਹੈਗੀਆਂ। ਜਿਵੇਂ ਆਪਾਂ ਲੜਾਈਆਂ ਪੜ੍ਹਾਈਆਂ ਸੁਣਦੇ ਹਾਂ ਉੱਥੇ ਹੋ ਰਹੀਆਂ ਨੇ, ਉਹਦਾ ਕਾਰਨ ਕੀ ਹੈ? ਗੌਰਮੈਂਟ ਨੇ ਬੁਲਾ ਤਾਂ ਲਏ, ਉੱਥੇ ਵੀ ਰੁਜ਼ਗਾਰ ਦੀ ਕਮੀ ਹੋ ਗਈ, ਫੀਸਾਂ ਲਈ ਜਾਂਦੇ ਨੇ ਬੇਇੰਤਹਾ ਉਹਨਾਂ ਤੋਂ, ਉਹ ਉੱਥੇ ਸਮਝ ਨਹੀਂ ਪਾ ਰਹੇ ਬੱਚੇ ਵਿਹਲੇ, ਫਿਰ ਉਹ ਲੜਾਈਆਂ ਵੱਲ ਜਾਂਦੇ ਨੇ ਜਾਂ ਨਸ਼ਿਆਂ ਵੱਲ ਜਾਂਦੇ ਨੇ। ਹੁਣ ਆਹ ਜਿਹੜੀਆਂ ਪਿੱਛੇ ਕਹਿ ਰਹੇ ਸੀ ਡੈਥ ਹੋ ਰਹੀਆਂ ਨੇ ਬੱਚਿਆਂ ਦੀਆਂ, ਉਹਦਾ ਵੀ ਇੱਕ ਕਾਰਨ ਹੈ, ਕੋਈ ਦੱਸੇ ਨਾ ਦੱਸੇ। ਬੱਚੇ ਆਪਣੇ ਉੱਥੇ ਜਾ ਕੇ ਜਵਾਨੀ ਹੁੰਦੀ ਹੈ, ਉਮਰ ਹੁੰਦੀ ਹੈ, ਅਗਲਾ ਕਹਿੰਦਾ ਜੀ ਅਫੀਮ ਟਰਾਈ ਕਰੋ ਥੋੜ੍ਹੀ ਜਿਹੀ। ਹੁਣ ਅਫੀਮ ਦੇ ਉਹਦੇ ਵਿੱਚ ਕੋਈ ਕੈਮੀਕਲ ਪਾਉਂਦੇ ਆ, ਉਹ ਬੱਚੇ ਨੂੰ ਪਤਾ ਨਹੀਂ ਹੁੰਦਾ ਕਿੰਨੀ ਮਾਤਰਾ 'ਚ ਲੈਣਾ, ਕਿੰਨੀ 'ਚ ਨਹੀਂ ਲੈਣਾ, ਉਹ ਖਾਂਦਾ ਅਤੇ ਉਹ ਜਿਹੜਾ ਤੁਹਾਡਾ ਹਾਰਟ ਹੈ ਜਿਹੜਾ ਉਹ ਬਸਟ ਕਰ ਜਾਂਦਾ। ਉਹ ਤਾਂ ਅਫੀਮ ਸਮਝ ਕੇ ਖਾਂਦਾ।
ਨਸ਼ਾ ਉੱਧਰ ਫੁੱਲ ਮਿਲਦਾ ਜਿਵੇਂ ਇੱਥੇ ਮਿਲਦਾ ਕਿ ਕੋਈ ਬੰਦਿਸ਼ ਆ?
ਨਹੀਂ? ਵੇਖੋ, ਨਸ਼ਾ ਤਾਂ ਉਹਨਾਂ ਨੇ ਹੋਣਾ ਮੈਰੂਆਨਾ ਹੈ, ਉਹ ਉਹਨਾਂ ਨੇ ਖੁੱਲ੍ਹਾ ਕਰਤਾ, ਉਹ ਕੁਛ ਮਾਤਰਾ 'ਚ ਲੈ ਸਕਦੇ ਹੋ ਕਹਿੰਦੇ।
ਹਾਂ, ਜ਼ਿਆਦਾਤਰ ਜਿਹੜੇ ਪੇਰੈਂਟਸ ਨੇ ਇਹ ਵੀ ਸੋਚਦੇ ਆ ਨਾ ਵੀ ਚਲੋ ਮੁੰਡੇ ਨੂੰ ਬਾਹਰ ਭੇਜ ਦਿਓ, ਘੱਟੋ ਘੱਟ ਨਸ਼ੇ ਤੋਂ ਬਚ ਜਾਊਗਾ।
ਨਹੀਂ, ਜਿਹਨੇ ਬਚਣਾ ਉਹਨੇ ਇੱਥੇ ਵੀ ਬਚ ਜਾਣਾ, ਜਿਹਨੇ ਨਹੀਂ ਬਚਣਾ ਉਹਨੇ ਬਾਹਰ ਜਾ ਕੇ ਵੀ ਨਹੀਂ ਬਚਣਾ।
ਹੂੰ ਹੂੰ
ਇਹ ਤਾਂ ਵਹਿਮ ਨੇ। ਇਹ ਤਾਂ ਬੱਚੇ ਨੂੰ ਜੇ ਚੰਗੀ ਸਿੱਖਿਆ ਤੇ ਬੱਚੇ ਦਾ ਜਿਹੜਾ ਦ੍ਰਿੜ ਨਿਸ਼ਚਾ ਹੈ ਵੀ ਅਸੀਂ ਆਪਣਾ ਕੰਮਕਾਜ ਜਾਂ ਸਟੱਡੀ ਕਰਨੀ ਹੈ, ਉਹ ਬੱਚੇ ਨਹੀਂ ਪੈਂਦੇ ਗਲਤ ਰਾਹਾਂ ਤੇ। ਅਸੀਂ ਨਹੀਂ ਪਏ, ਅਸੀਂ ਇੱਥੇ ਆ ਕੇ ਵੀ ਨਹੀਂ ਪਏ, ਉੱਥੇ ਵੀ ਨਹੀਂ ਪਏ। ਇਹਦਾ ਆਪਣਾ ਜਿਹੜਾ ਬੱਚਾ, ਆਪਣੇ ਤੁਹਾਡੇ ਪਰਿਵਾਰ ਦੀ ਉਹ ਹੈ ਨਾ ਅਵੇਅਰਨੈਸ, ਉਹ ਦੇਖ ਕੇ ਬੱਚਾ ਜਿਹੜਾ ਨਹੀਂ ਪੈਂਦਾ। ਜਿਹਨੇ ਵਿਗੜਨਾ ਉਹਨੇ ਉੱਥੇ ਵੀ ਵਿਗੜ ਜਾਣਾ, ਇੱਥੇ ਵੀ ਵਿਗੜ ਜਾਣਾ। ਸੋ ਇਹ ਦੋ ਜਿਹੜੀਆਂ ਗੱਲਾਂ ਨੇ ਵੀ ਆਪਾਂ ਕਹਿ ਦਈਏ ਬਾਹਰ ਜਾ ਕੇ ਬੱਚੇ ਨਹੀਂ ਵਿਗੜਦੇ, ਸ਼ਾਇਦ ਜ਼ਿਆਦਾ ਵਿਗੜ ਜਾਂਦੇ ਹੁਣ, ਕਿਉਂਕਿ ਪੇਰੈਂਟਸ ਦੀ ਉੱਥੇ ਦੇਖ ਰੇਖ ਨਹੀਂ ਹੈਗੀ।
ਬਿਲਕੁਲ।